ਕਿੰਨੇ ਬਣਾਉਣੀ?
ਉਹ ਮੈਂ ਹੀ ਬਣਾਉਣੀ ਹੈ ਜੀ, ਅੱਗੇ ਵੀ ਤੇ ਬਣਾਈ ਦੀ ਆ, ਕੋਈ ਗੱਲ ਨਹੀਂ।
ਬਸ ਪਨੀਰ ਬਣਾ ਲਿਓ। ਤੇ ਨਾਲੇ ਕੱਲ ਪੈਸੇ ਫੜਾਏ ਸੀਗੇ, 50 ਰੁਪਏ ਘੱਟ ਹੀ ਦੁਕਾਨ ਦੇ ਕਿਰਾਏ 'ਚ, ਉਹ ਕਿੱਥੇ ਗਏ?
ਉਹ ਨਾ ਉਹ ਪਤਲੀ ਪੂੜੀਆਂ ਵਾਲਾ ਲੰਘਣ ਡਿਆ ਸੀ ਤੇ ਉਹ ਫਿਰ ਨਾ ਬੜਾ ਜੀ ਕੀਤਾ ਖਾਣ ਨੂੰ ਤੇ ਫਿਰ ਮੈਂ ਦੋ ਪੂੜੀਆਂ ਖਾ ਲਈਆਂ ਸੀ।
ਲੈ ਦੱਸ, ਪਤਲੀ ਪੂੜੀ ਨੂੰ ਜੀ ਕੀਤਾ ਖਾਣ ਨੂੰ, ਤੇ ਇੱਥੇ ਜਨਾਨੀ ਨਹੀਂ ਵੇਖਣ ਦੀ ਸੀ ਘਰੇ?
Oh my God.
ਮੇਰੇ ਵਾਸਤੇ ਦਾਲ ਛੱਡਤੀ ਤੇ ਆਪ ਪਤਲੀਆਂ ਪੂੜੀਆਂ ਜਨਾਬ ਖਾਂਦੇ ਆ। ਮਾਂ ਪੁੱਤ ਦੋਵੇਂ ਚਟੋਰੇ ਇੱਕ ਨੰਬਰ ਤੇ। ਉਹ ਉਧਰ ਚਲ ਗਈ ਆਪਣੀ ਭੈਣ ਵੱਲ, ਇਹ ਜਨਾਬ ਪਤਲੀਆਂ ਪੂੜੀਆਂ ਖਾਈ ਜਾਂਦੇ। ਤੇ ਜਨਾਨੀ ਦਾ ਕੀ ਆ?
ਨਹੀਂ, ਉਹ ਤੇ ਹਲੇ ਜੀ ਕਰਦਾ ਸੀ ਹੋਰ ਖਾਣ ਨੂੰ, ਫਿਰ ਮੈਂ ਨਾ ਡਰਦੇ ਨੇ ਨਹੀਂ ਖਾਧੀਆਂ।
ਨਾ ਜਿੱਥੇ ਇੰਨੀਆਂ ਖਾ ਲਈਆਂ ਸੀਗੀਆਂ, ਉੱਥੇ ਦੋ ਹੋਰ ਖਾ ਲੈਂਦੇ।
ਇੰਨੀਆਂ ਦੋ ਹੀ ਖਾਧੀਆਂ ਸੀ।
ਦੋ ਹੀ ਖਾਧੀਆਂ ਸੀਗੀਆਂ। ਮੈਨੂੰ ਪੁੱਛੇ ਬਿਨਾਂ ਨਾ ਪੈਸੇ ਦਾ ਘਾਲਾ ਮਾਲਾ ਨਾ ਕਰਿਆ ਕਰੋ। ਮੈਨੂੰ ਸਭ ਪਤਾ ਵਾ ਤੁਹਾਡੀਆਂ ਚਲਾਕੀਆਂ ਜੀਆਂ ਦਾ।
ਕੋਈ ਗੱਲ ਨਹੀਂ ਜੀ, ਮੈਂ ਨਾ ਅੱਜ ਤੁਹਾਨੂੰ ਪੂਰੇ ਕਰ ਦੂੰਗਾ।
ਕੀ ਪੂਰੇ ਕਰ ਦੂੰਗਾ?
50 ਰੁਪਈਏ।
50 ਰੁਪਏ ਨੂੰ ਕਿੱਥੋਂ ਲਿਆਣੇ? ਉਹ ਪਤਲੀ ਪੂੜੀ ਵਾਲੇ ਕੋਲ ਦੁਬਾਰਾ ਜਾਏਗਾ ਕਿ ਆ ਭਾਈ ਮੈਂ ਤੈਨੂੰ ਖਵਾ ਦੇਣਾ ਤੇ 50 ਰੁਪਏ ਮੈਨੂੰ ਵਾਪਸ ਕਰ ਦੇ?
ਤੁਹਾਡੀ ਨਾ ਇਹੋ ਗੱਲ ਮੈਨੂੰ ਬੜੀ ਚੰਗੀ ਲੱਗਦੀ। ਵੇਖੋ ਤੁਸੀਂ ਕਿੰਨੇ ਪਿਆਰ ਨਾਲ ਕਹਿੰਦੇ ਜੇ ਕਿ ਜਾਓ ਜਾ ਕੇ ਆਟਾ ਗੁੰਨੋ, ਜਾਓ ਜਾ ਕੇ ਪਿਆਜ਼ ਕੱਟੋ, ਉਹਨੂੰ ਗ੍ਰਾਈਂਡ ਵੀ ਕਰ ਦਿਓ। ਇਸੇ ਕਰਕੇ ਨਾ ਮੇਰਾ ਤੁਹਾਨੂੰ ਨਾ ਕਰਨ ਨੂੰ ਜੀਅ ਨਹੀਂ ਕਰਦਾ, ਜਿੰਨਾ ਤੁਸੀਂ ਪਿਆਰ ਨਾਲ ਮੈਨੂੰ ਕੰਮ ਕਹਿੰਦੇ ਨਾ।
ਲੱਗ ਗਿਆ ਨਾ ਪਤਾ?
ਕੋਈ ਗੱਲ ਨਹੀਂ, ਤੁਸੀਂ ਨਾ ਸਾਰਾ ਕੁਝ ਤੇ ਮੈਂ ਕਰ ਦੇਣਾ ਵਾ, ਕੋਈ ਨਹੀਂ, ਤੁਸੀਂ ਆਰਾਮ ਕਰੋ। ਔਰ ਮਗਰ ਕੀ ਰਹਿ ਗਿਆ, ਚੁੱਲ੍ਹੇ ਤੇ ਹੀ ਚਾੜਨੀ ਆ ਕੜਾਹੀ, ਉਹ ਵੀ ਚਾੜ ਦੂੰਗਾ।
ਚੱਲ ਠੀਕ ਆ ਭਾਈ, ਜਿਤਨਾ ਤੇਰੀ ਮਰਜ਼ੀ ਕਰ ਲਵੀਂ। ਤੇ ਨਾਲੇ ਆਪਣੀ ਮਾਤਾ ਨੂੰ ਉੱਥੇ ਹੀ ਦਫਾ ਰਹਿਣ ਦੀ ਹੁਣ। ਇਹ ਨਾ ਹੋਵੇ ਫੋਨ ਕਰਕੇ ਸੱਦੀ ਜਾਏ, ਮੰਮੀ ਆ ਜਾ, ਮੇਰੇ ਜੀ ਨਹੀਂ ਲੱਗਦਾ, ਆ ਜਾ, ਮੇਰੇ ਜੀ ਨਹੀਂ ਲੱਗਦਾ। ਕੋਈ ਨਹੀਂ, ਕਰਨ ਦੇ ਇੰਜੋਏ ਉਹਨੂੰ ਵੀ ਕਿਤੇ, ਉਹ ਵੀ ਕਿਤੇ ਘਰੋਂ ਨਿਕਲੀ ਚੁਗਲੀਆਂ ਕਰਨ, ਉਹਨੂੰ ਚੰਗੀ ਤਰ੍ਹਾਂ ਰੱਜ ਕੇ ਢਿੱਡ ਕੇ ਆਪਣਾ ਖਾਲੀ ਕਰਕੇ ਆਣ ਦੇ। ਕੋਈ ਗੱਲ ਨਹੀਂ, ਇਹ ਨਹੀਂ ਆ ਮੰਮਾ ਬੁਆਏਜ਼ ਵਾਂਗੂ ਫੋਨ ਕਰਕੇ, ਮੰਮੀ ਇਹ ਆ ਵੇਖ ਲਓ ਤੁਹਾਡੀ ਨੂੰਹ ਤੇ ਮੈਨੂੰ ਪੁੱਛਦੀ ਨਹੀਂ ਜੇ, ਅੱਖਾਂ ਪਿਆਜ਼ ਕੱਟੇ ਵੇਖੋ ਮੰਮੀ ਮੈਂ ਰੋਣ ਦਿਆ ਜੇ, ਠੀਕ ਹੈ ਨਾ?
ਨਹੀਂ, ਤੁਹਾਡੇ ਤੋਂ ਬਿਨਾਂ ਪੁੱਛੇ ਕਿੱਥੇ ਫੋਨ ਕਰਨਾ ਵਾ, ਕੱਲੀ ਕੱਲੀ ਕਾਲ ਦਾ ਤੇ ਤੁਸੀਂ ਹਿਸਾਬ ਰੱਖਦੇ ਜੇ।
ਹਾਂ ਹਾਂ, ਜ਼ਿਆਦੀਆਂ ਗੱਲਾਂ ਨਾ ਮਾਰ, ਜਾ ਭਾਈ ਜਾ ਕੇ ਬਣਾ ਲਾ ਫਿਰ। ਹਾਂ।
ਤੁਸੀਂ ਕੁਛ ਹੋਰ ਖਾਣਾ ਪੀਣਾ ਤੇ ਦੱਸ ਦਿਓ, ਮੈਂ ਬਣਾ ਦਿੰਦਾ।
ਨਾ ਨਾ, ਮੈਂ ਕੁਛ ਨਹੀਂ ਖਾਣਾ, ਬਸ ਸਾਰਾ ਕੰਮ ਕਰਕੇ ਜਦੋਂ ਕੀ ਕਹਿੰਦੇ ਆ ਆਫਿਸ ਤੋਂ ਵਾਪਸ ਆਣਾ ਨਾ, ਤੀਲੇ ਵਾਲੀ ਕੁਲਫੀ ਲੈ ਆਇਓ।
ਦੋ ਲੈ ਆਵਾਂ? ਨਹੀਂ।
ਉਹ ਕਾਹਦੀ?
ਇੱਕ ਮੈਂ ਖਾਣੀ।
ਉਹ ਬਥੇਰਾ ਖਾ ਲੈਣਾ ਵਾ ਆਫਿਸ ਜਾ ਕੇ, ਕਦੀ ਪਤਲੀਆਂ ਪੂੜੀਆਂ ਖਾ ਲਈਆਂ, ਕਦੀ ਮੋਟੀਆਂ ਪੂੜੀਆਂ ਖਾ ਲਈਆਂ, ਕਦੀ ਉਹ ਪੂੜੀਆਂ ਖਾ ਲਈਆਂ, ਇਹ ਇੱਕ ਹੀ ਬੜੀ ਆ।
ਕਿੱਥੇ ਖਾਣਾ ਵਾ, ਸਾਰੇ ਪੈਸੇ ਤੇ ਘਰੇ ਲਿਆ ਕੇ ਰੱਖਦਾ ਗੱਲੇ ਦੇ ਉੱਤੇ, ਤੁਸੀਂ ਕੈਮਰਾ ਲਵਾਇਆ ਵਾ, ਕੱਲੇ ਕੱਲਾ ਨੋਟ ਉੱਥੇ ਤੁਹਾਨੂੰ ਦਿਖਦਾ ਕਿੰਨੇ ਗਿਣੇ ਆ, ਤੇ ਉਹ ਫਿਰ ਕਿਸ ਤਰ੍ਹਾਂ ਉਹਦੇ ਵਿੱਚੋਂ ਕੁੰਡੀ ਵੱਜ ਸਕਦੀ ਆ? ਤੇ ਕੁਲਫੀ ਆ ਇੱਕ 20 ਰੁਪਏ ਦੀ, ਕੋਈ ਨਹੀਂ, ਦੋ ਲੈ
ਚੱਲ, ਮੇਰੇ ਲਈ ਤੇ ਲੈ ਕੇ ਆਈ, ਬਾਅਦ ਚੋਂ ਵੇਖਾਂਗੇ।
ਆ ਫਿਰ ਜਦੋਂ ਉੱਠੋਗੇ ਦੱਸ ਦਿਓ, ਫਿਰ ਮੈਂ ਚਾਦਰ ਸਹੀ ਕਰ।
ਚਾਦਰ ਚੁੱਦਰ ਛੱਡ ਭਾਈ। ਹਾਏ, ਮੈਂ ਮਰ ਗਈ।
ਇੰਨੀ ਚੰਗੀ ਕਿਸਮਤ ਕਿੱਥੇ ਮਿਲੀ।
ਕੀ ਕਿਹਾ?
ਕੁਛ ਨਹੀਂ ਜੀ, ਮੈਂ ਲੈ ਕੇ ਆਉਂਦਾ।
ਉਹ ਮੇਰੀ ਗੱਲ ਸੁਣ ਲੈ ਪਹਿਲਾਂ। ਲੱਤਾਂ ਬੜੀਆਂ ਬੜੀਆਂ ਦਰਦ ਹੁੰਦੀਆਂ, ਰਾਤੀ ਆ ਕੇ ਬਾਮ ਲਾ ਦੀ ਪੈਰਾਂ ਦੇ ਉੱਤੇ।
ਠੀਕ ਹੈ।
ਹਾਂ, ਭਾਜੀ ਤੇ ਇਹਨਾਂ ਨੂੰ ਚੰਗੀ ਮਿਲ ਗਈ ਐ ਨੂੰਹ, ਫੇਰ ਵੀ ਇੰਨੀਆਂ ਇੰਨੀਆਂ ਇਹਨਾਂ ਨੂੰ ਗੱਲਾਂ ਆਉਂਦੀਆਂ। ਇੱਕ ਤੇ ਉਹ ਮੈਡਮ ਜਾ ਕੇ ਉੱਥੇ ਬਹਿ ਗਈ ਹੈ, ਪਤਾ ਨਹੀਂ ਕੀ ਕਰਦੀ ਹੋਣੀ, ਨਾ ਫੋਨ ਕੀਤਾ ਨਾ ਕੁਛ। ਦੋਵੇਂ ਭੈਣਾਂ ਕਰਦੀਆਂ ਹੋਣੀਆਂ ਮੇਰੀਆਂ ਚੁਗਲੀਆਂ, ਹੋਰ ਕੀ ਕਰਨਾ। ਦਫਾ ਹੋਵੇ, ਮੈਨੂੰ ਕੀ ਹੈ। ਹਾਂ।
ਭੈਣ ਜੀ, ਰੋਟੀ ਖਾ ਲਈ ਜੇ?
ਕਿੱਥੋਂ ਰੋਟੀ ਖਾਣੀ?
ਕਿਉਂ?
ਰੋਟੀ ਰਾਟੀ ਨਹੀਂ ਖਾਧੀ। ਪੂਜਾ ਕਿੱਥੇ ਆ?
ਪੂਜਾ ਗਈ ਹੈ ਜਰਾ ਦੁਕਾਨ ਤੇ। ਪਤਾ ਨਹੀਂ ਦੱਸ ਕੇ ਤੇ ਕੋਈ ਨਹੀਂ ਗਈ ਮੈਨੂੰ ਕਿੱਥੇ ਉੱਡੀ ਹੈ, ਪਰ ਮੈਨੂੰ ਨਜ਼ਰ ਕੋਈ ਨਹੀਂ ਪਈ ਆਉਂਦੀ ਕਿੱਥੇ ਗਈ। ਉਹ ਕਿਹੜਾ ਦੱਸ ਕੇ ਜਾਂਦੀ ਕਿੱਥੇ ਚੱਲੀ ਤੇ ਕਿੱਥੇ ਨਹੀਂ ਚੱਲੀ। ਉਹਦਾ ਨਹੀਂ ਕੋਈ ਭਰੋਸਾ। ਮੇਰੀ ਇੱਕ ਗੱਲ ਸੁਣੋ, ਕੀ ਗੱਲ ਹੈ? ਰਾਤੀ ਤੁਸੀਂ ਬੜੇ ਉਹਦੇ ਨਾਲ, ਗੋਲਡੀ ਨਾਲ ਗੱਲਾਂ ਲੱਗੇ ਹੋਏ ਸੀ ਗੁੰਮੁਨ ਗੁੰਮੁਨ ਕਰਨ, ਕੋਈ ਗੱਲਬਾਤ ਹੈ?
ਕੀ ਦੱਸਾਂ ਭੈਣ ਤੈਨੂੰ, ਮੈਨੂੰ ਤੇ ਮੇਰੀ ਨੂੰਹ ਨੇ, ਚੰਡਾਲਣੀ ਨੇ ਬਾਹਰ ਕੱਢ ਦਿੱਤਾ।
ਹਾਂ, ਮੈਂ ਮਰ ਜਾ।
ਤਾਂ ਮੈਂ ਇੱਥੇ ਆਈ ਹਾਂ। ਮੈਂ ਤੇ ਫੁਕਰੀਆਂ ਮਾਰਨ ਡਈ ਹਾਂ ਤੇਰੀ ਨੂੰਹ ਸਾਹਮਣੇ ਵੀ ਇਹਨੂੰ ਅਕਲ ਆ ਜਾਵੇ ਕਿਤੇ।
ਹਾਏ ਹਾਏ, ਉਹ ਵੀ ਐਵੇਂ ਦੀ ਏ, ਕਿਰਨ ਵੀ ਐਵੇਂ ਦੀ ਏ।
Oh my God.
ਇਹ ਤੇ ਥੋੜੀ ਚੰਗੀ, ਉਹ ਉਹਦੇ ਤੋਂ ਵੀ ਵੱਧ ਹੀ ਦੋ ਰਤੀਆਂ। ਤੂੰ ਵੇਖੀ ਨਹੀਂ ਨਾ, ਉਹਦੇ ਬੋਲ ਨਹੀਂ ਵੇਖੇ, ਉਹਦੇ ਬੋਲ ਬੜੇ ਗੰਦੇ।
ਹਾਏ ਹਾਏ, ਸਾਨੂੰ ਐਵੇਂ ਦੀ ਟੱਕਰਨੀਆਂ ਸਨ।
ਪਤਾ ਨਹੀਂ ਕਿੱਥੋਂ ਚੰਡਾਲਣੀ ਮੇਰੇ ਮਗਰ ਪੈ ਗਈ ਆ। ਮੈਂ ਆਈ ਹਾਂ, ਮੈਂ ਚੱਲ ਤੇਰੇ ਕੋਲ ਰਹੂੰਗੀ, ਤੇਰੇ ਕੋਲ ਆ ਕੇ ਸੁਣਿਆ ਤੇ ਹੋਰ ਅੱਗੋਂ ਵੱਧ ਤੋਂ ਵੱਧ।
ਮੇਰੀ ਗੱਲ ਸੁਣੋ, ਟੈਨਸ਼ਨ ਲੈਣ ਦੀ ਲੋੜ ਕੋਈ ਨਹੀਂ। ਚੁੱਪ ਕਰਕੇ ਗੱਲ ਕਿਸੇ ਅੱਗੇ ਕਰਨੀ ਵੀ ਨਹੀਂ। ਹੈਪੀ ਅੱਗੇ ਤੇ ਗਲਤੀ ਨਾਲ ਵੀ ਨਾ ਗੱਲ ਕਰ ਲਿਆ ਜੀ, ਕਿਉਂਕਿ ਹੈਪੀ ਤੇ ਅੱਗੇ ਜ਼ੋਰੂ ਦਾ ਗੁਲਾਮ ਜੇ, ਉਹ ਤੇ ਉਹਨੂੰ ਜੋ ਕਹੇਗਾ ਉਹੀ ਬੋਲੇਗਾ ਜੀ। ਕਿਸੇ ਨੂੰ ਗੱਲ ਨਹੀਂ ਦੱਸਣੀ, ਚੁੱਪ ਕਰਕੇ ਇੱਥੇ ਬੈਠੇ ਰਹੋ ਤੁਸੀਂ। ਬਸ ਤੁਸੀਂ ਕਹਿਣਾ ਮੈਂ ਤੇ ਪੂਰਾ ਨੂੰਹ ਤੇ ਰੋਬ ਰੱਖਿਆ ਹੋਇਆ, ਮੈਂ ਇੱਥੇ ਬੜੀ ਵਧੀਆ ਤੁਹਾਡੀ ਬਣਾਈ ਹੋਈ ਜੇ, ਵੀ ਨੂੰਹ ਬੜਾ ਡਰਦੀ ਹੈ, ਨੂੰਹ ਬੜਾ ਡਰਦੀ ਹੈ, ਤੇ ਉਹ ਵੀ ਰੱਖਿਆ ਜੀ, ਰੱਬ ਦਾ ਵਾਸਤਾ ਜੀ, ਇਹਦੇ ਰੋਬ ਪਾਈ ਰੱਖਿਆ।
ਭੈਣ, ਮੈਂ ਕਿਹਦੇ ਨਾਲ ਗੱਲ ਕਰਨੀ ਤੇਰੇ ਤੋਂ ਸਿਵਾਏ? ਮੇਰੀ ਨੂੰਹ ਤੇ ਇੰਨੀ ਕਿਤੇ ਚੰਡਾਲ ਹੀ ਨਾ, ਮੇਰੇ ਮੁੰਡੇ ਨੂੰ ਬਹੁਤ ਦੁਖੀ ਕੀਤਾ।
ਉਹ ਤੇ ਵਿਚਾਰਾ ਸ਼ੁਰੂ ਤੋਂ ਹੀ ਬੜਾ ਭੋਲਾ ਸੀ।
ਵਿਚਾਰਾ ਜੀ ਜੀ ਕਰਦਾ, ਕਦੀ ਇਹਨੂੰ ਆਂਦੀ ਸਬਜ਼ੀ ਬਣਾ, ਕਦੀ ਆਂਦੀ ਲਸਣ ਛਿੱਲ, ਮਸਾਲਾ ਪੀਹ, ਕਦੀ ਕੁਛ ਕਦੀ ਕੁਛ, ਤੜਕਾ ਲਾ ਕੇ ਜਾਈ, ਮੇਰੇ ਲਈ ਇਸ ਤਰ੍ਹਾਂ ਕਰੀ, ਮੇਰੇ ਲਈ ਚੀਜ਼ ਲਿਆ ਕੇ ਦਈਂ। ਮੈਨੂੰ ਆਂਦੀ ਦਫਾ ਹੋ ਜਾ, 10 ਦਿਨ ਘਰ ਨਾ ਵੜੀ।
ਹਾਏ ਹਾਏ,
ਮੈਨੂੰ ਘਰੋਂ ਕੱਢਤਾ।
ਸਾਡੇ ਮਗਰ ਹੀ ਇਹ ਜਿਹੀ ਚੰਡਾਲਣਾ ਪੈਣੀਆਂ ਸਨ, ਸਾਨੂੰ ਹੀ ਇਹ ਜਿਹੇ ਟੱਕਰਨੀਆਂ ਸਨ।
ਮੈਂ ਤੇ ਆਪਣਾ ਰੋਬ ਬਣਾਇਆ ਸੀ ਆ ਕੇ, ਮਗਰ ਇੱਥੇ ਵੇਖਿਆ ਤੇ ਉਦੋਂ ਵੀ ਵੱਧ ਆ ਕੰਮ।
ਕੋਈ ਨਹੀਂ, ਤੁਸੀਂ ਰੋਬ ਬਣਾਈ ਰੱਖੋ ਆਪਣਾ। ਤੁਹਾਨੂੰ ਟੈਨਸ਼ਨ ਲੈਣ ਦੀ ਜਾਂ ਉਦਾਸ ਹੋਣ ਦੀ ਕੋਈ ਲੋੜ ਨਹੀਂ। ਤੁਸੀਂ ਆਪਣਾ ਜਿਵੇਂ ਰੋਬ ਨਾ ਬਣਾਈ ਰੱਖੋ।
ਨਹੀਂ, ਤੁਹਾਡੇ ਹੁੰਦਿਆਂ ਮੈਂ ਕਾਹਦੀ ਟੈਨਸ਼ਨ ਲੈਣੀ ਹੈ?
ਬਾਕੀ ਦੇਖਦੇ ਆ, ਕੋਈ ਹੱਲ ਕੱਢਦੇ ਆ ਇਹਨਾਂ ਦਾ। ਭੈਣ ਜੀ, ਹਰ ਗੱਲ ਦਾ ਕੋਈ ਹੱਲ ਤੇ ਹੁੰਦਾ ਹੀ ਹੈ। ਸਾਨੂੰ ਜਿਹੜੀ ਇਹਨਾਂ ਨੇ ਸੱਸਾਂ ਦੀ ਬੇਕਦਰੀ ਕੀਤੀ ਹੋਈ ਨਾ, ਇਹ ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਪੈਣਾ ਇਹਨਾਂ ਦਾ ਵੀ। ਨਹੀਂ ਤੇ ਇਸ ਤਰ੍ਹਾਂ ਦੇ ਮੁੰਡੇ ਵਿਚਾਰੇ ਸਾਰੀ ਜ਼ਿੰਦਗੀ ਰੋ ਰੋ ਕੱਟ ਛੱਡਣਗੇ।
ਫਿਰ ਹੀ ਅਸੀਂ ਵੀ ਗੱਲਾਂ ਸੁਣਦੀਆਂ, ਸਾਡੇ ਮੁੰਡੇ ਵੀ ਗੱਲਾਂ ਸੁਣਨ ਡਏ।
ਕਦੋਂ ਤੱਕ?
ਇੱਕ ਹੁੰਦਾ ਨਾ ਵੀ ਸੱਸ ਨਾਲ ਹੀ ਕਰਦੀਆਂ ਵਾ, ਆਪਣੇ ਘਰ ਵਾਲਿਆਂ ਨਾਲ ਨਹੀਂ ਕਰਦੀਆਂ। ਉਦੋਂ ਨੂੰ ਮੇਰੇ ਨਾਲੋਂ ਵੀ ਵੱਧ ਕਰਦੀਆਂ ਈ।
ਹਾਏ, ਬੜੀ ਮਿੱਟੀ ਪਲੀਤ ਜੇ ਵਿਚਾਰੀ ਮੁੰਡਿਆਂ ਦੀ, ਬੜੇ ਮੁੰਡੇ ਦੁਖੀ ਜੇ ਵਿਚਾਰੇ। ਮੈਨੂੰ ਤੇ ਉਹਦੇ ਵਿਚਾਰੇ ਰੋ ਵੀ ਨਹੀਂ ਸਕਦੇ ਖੁੱਲ ਕੇ, ਨਾ ਕੋਈ ਯਾਰ ਦੋਸਤ ਕੋਲ ਜਾਣ, ਨਾ ਕਿਸੇ ਕੋਲ ਖਲੋਣ।
ਬੜਾ
ਭਾਈ, ਉਹਦੇ ਫੋਨ, ਉਹਨਾਂ ਦਾ ਤੇ ਰਾਤੀ ਫੋਨ ਵੀ ਚੈੱਕ ਹੁੰਦੇ ਨੇ।
ਹੋਰ।
ਕਿੰਦੇ ਨਾਲ ਕਿੰਦੇ ਨਾਲ ਗੱਲ ਨਹੀਂ ਕੀਤੀ।
ਕਿੰਨੀਆਂ ਕਾਲਾਂ ਆਈਆਂ, ਕਿੰਨੇ ਪੈਸੇ ਵੱਟੇ ਈ, ਕਿੰਨਾ ਕੀ ਕੀਤਾ ਈ, ਹਿਸਾਬ ਇੱਕ ਇੱਕ। ਜੇ ਕੋਈ ਚੀਜ਼ ਖਾ ਲੈਂਦਾ ਨਾ, ਉਹ ਵੀ ਦੱਸਦਾ ਵੀ ਮੈਂ 50 ਰੁਪਈਏ, 20 ਰੁਪਈਏ ਉੱਥੇ ਵਰਤੇ। ਉਹਦਾ ਵੀ ਹਿਸਾਬ ਲੈਂਦੀ ਆ।
ਹਾਏ ਹਾਏ, ਇਹੀ ਹਾਲ ਇੱਧਰ ਹੈ ਬਸ। ਬਸ ਇਹਦੇ ਨਾਲ ਜਿਹਦੇ ਨਾਲ ਬੀਤਦੀਆਂ ਜੇ ਨਾ, ਉਹਨੂੰ ਪਤਾ ਹੁੰਦਾ ਜੇ ਆਪਣਾ ਆਪਣਾ ਦੁੱਖ।
ਉਹ ਹੀ ਜਾਣਦਾ।
ਅਸੀਂ ਸੋਚਦੇ ਹਾਂ ਅਗਲਾ ਬੜਾ ਸੁਖੀ, ਅਗਲਾ ਬੜਾ ਸੁਖੀ, ਪਰ ਜਦੋਂ ਅਸੀਂ ਅਗਲੇ ਨੂੰ ਫੋਲਦੇ ਹਾਂ ਨਾ,
ਪਤਾ ਤਾਂ ਉਦੋਂ ਲੱਗਦਾ
ਵਿੱਚ ਕੱਖ ਨਹੀਂ ਨਿਕਲਦਾ।
ਵੀ ਉਹ ਮੇਰੇ ਨਾਲੋਂ ਵੀ ਜ਼ਿਆਦਾ ਔਖਾ ਈ, ਮੇਰੇ ਨਾਲੋਂ ਵੀ ਜ਼ਿਆਦਾ ਔਖਾ ਈ।
ਸਹੀ ਗੱਲ ਹੈ। ਬੜਾ ਖੂਨ ਪੀਤਾ ਹੋਇਆ ਇਹਨਾਂ ਨੇ।
ਕੁਛ ਨਾ ਕੁਛ ਤੇ ਕਰਨਾ ਹੀ ਪੈਣਾ। ਮੈਂ ਤੇਰੇ ਕੋਲ ਹੀ ਸਲਾਹ ਲੈਣ ਆਈ ਹਾਂ ਤੇ ਇੱਥੇ ਉਦੋਂ ਵੀ ਵੱਧ ਕੇ ਕੰਮ ਹੈ।
ਕੋਈ ਨਹੀਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਸਭ ਠੀਕ ਹੋ ਜਾਏਗਾ। ਤੁਸੀਂ ਚੁੱਪ ਕਰਕੇ ਰਹੋ, ਖਾਓ, ਐਸ਼ ਕਰੋ ਔਰ ਬਿਲਕੁਲ ਵੀ ਉਹਦੇ ਸਾਹਮਣੇ ਉਦਾਸ ਨਹੀਂ ਬਹਿਣਾ। ਉਹਨੇ ਸੋਚਣਾ ਪਤਾ ਕੀ ਗੱਲ, ਉਹਨੇ ਰੋਬ ਰੱਖਣਾ ਹੈ।
ਨਹੀਂ ਨਹੀਂ, ਉਸ ਤਰ੍ਹਾਂ ਹੀ ਰੱਖਾਂ।
ਆਹੋ, ਚਲਾਓ, ਅਸੀਂ ਰੋਟੀ ਬਣਾਈਏ, ਚਾਹ ਪੀਏ। ਆਹੋ, ਚਲ।
ਵਾਹਿਗੁਰੂ ਭਲਾ ਕਰੇ ਸਭ ਦਾ।
ਆਹੋ।
ਸੋਨੀਆ।
ਹਾਂਜੀ ਭੂਆ ਜੀ।
ਪੁੱਤ, ਤੂੰ ਜਾਂਦੀ ਕਿਉਂ ਨਹੀਂ ਪਈ? ਪੇਕੇ ਜਾਣਾ ਤੇ ਜਾ ਫਿਰ।
ਭੂਆ ਜੀ, ਅੱਗੇ ਵੀ ਮੈਂ ਤੁਹਾਡੇ ਕਹਿਣ ਤੇ ਪੇਕੇ ਚਲੇ ਗਈ ਜੇ।
ਹਾਂ।
ਤੁਸੀਂ ਕਿਹਾ ਵੈ ਕਿ ਤੂੰ ਮੰਮੀ ਡੈਡੀ ਦੀ ਫਿਕਰ ਨਾ ਕਰ, ਮੈਂ ਬੈਠੀ ਆ, ਮੈਂ ਆਪੇ ਵੇਖ ਲਾਂਗੀ ਉਹਨੂੰ ਕਿਸ ਚੀਜ਼ ਦੀ ਲੋੜ ਹੈਗੀ ਆ।
ਆਹੋ ਤੇ ਹੂੰ।
ਪਰ ਫੇਰ ਤੁਸੀਂ ਉਹਨਾਂ ਨੂੰ ਮੰਜੂ ਦੀਦੀ ਵੱਲ ਭੇਜਤਾ।
ਪੁੱਤਰ, ਮੈਂ ਕੀ ਕਰਦੀ? ਉਹ ਕਹਿੰਦੇ ਮੇਰਾ ਦਿਲ ਕਰਦਾ ਮਿਲਣ ਤੇ।
ਤੁਹਾਨੂੰ ਪਤਾ ਮੈਨੂੰ ਮੰਜੂ ਦੀਦੀ ਨੇ ਕੀ ਕਿਹਾ ਵੈ? ਨਾ ਜਦੋਂ ਉਹਨਾਂ ਦੀ ਭੈਣ ਹੀ ਮਰ ਗਈ ਤੇ ਉਦੋਂ ਉਹਨਾਂ ਨੇ ਇੱਥੇ ਆ ਕੇ ਕੀ ਕਰਨਾ ਸੀ?
ਪੁੱਤ, ਮੈਨੂੰ ਕੀ ਪਤਾ ਹੋਵੇ, ਇਹ ਉਹਨਾਂ ਨੇ ਕਿਹਾ ਤੇ ਮੈਂ ਕਿੱਥਾਂ ਰੋਕ ਸਕਦੀ ਸੀ? ਮੈਂ ਕਿਹਾ ਤੁਸੀਂ ਜਾਓ ਫਿਰ, ਜਾਣਾ ਤੇ ਹੁਣ।
ਭੂਆ ਜੀ, ਇੰਨੀ ਬੇਇੱਜ਼ਤੀ! ਉਹ ਮੈਂ ਕਦੀ ਆਪਣੇ ਸੱਸ ਸਹੁਰੇ ਦੀ ਬੇਇੱਜ਼ਤੀ ਨਹੀਂ ਹੋਣ ਦਿੱਤੀ। ਮੈਂ ਤਾਂ ਉਹਨਾਂ ਨੂੰ ਕਦੀ ਬੂਹਾ ਨਹੀਂ ਟੱਪਣ ਦਿੱਤਾ ਤੇ ਤੁਸੀਂ ਉਹਨਾਂ ਨੂੰ ਮੰਜੂ ਦੀਦੀ ਵੱਲ ਭੇਜਤਾ ਕਹਿ ਕੇ ਕਿ ਚਲੇ ਜਾਓ।
ਪੁੱਤ, ਮੈਂ ਨਹੀਂ ਕਿਹਾ, ਉਹ ਆਪਣੀ ਮਰਜ਼ੀ ਨਾਲ ਗਏ ਹੈ। ਉਹ ਕਹਿੰਦੇ ਮੇਰਾ ਦਿਲ ਕਰਦਾ ਭਣੇਵੀਂ ਨੂੰ ਮਿਲਣ ਤੇ।
ਚਲੋ ਠੀਕ ਹੈ, ਹੁਣ ਮੈਂ ਘਰ ਆ ਗਈ ਆ ਤੇ ਮੈਂ ਹੁਣ ਕਿਤੇ ਨਹੀਂ ਜੇ ਜਾਣਾ। ਮੈਂ ਤੇ ਆਪਣੇ ਸੱਸ ਸਹੁਰੇ ਵਾਸਤੇ ਨਾ ਆਪਣੇ ਪੇਕੇ ਵੀ ਛੱਡ ਦੇਣੇ ਜੇ। ਪਹਿਲਾਂ ਮੇਰੇ ਸੱਸ ਸਹੁਰਾ, ਬਾਕੀ ਸਭ ਰਿਸ਼ਤੇ ਬਾਅਦ ਚੋਂ।
ਨਹੀਂ ਪੁੱਤ, ਇਹੋ ਜਿਹੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਹੈਗੀ ਆ ਨਾ, ਮੈਂ ਆਪੇ ਧਿਆਨ ਰੱਖਾਂ। ਮੈਂ ਤੇ ਪੁੱਤਰ ਬੱਚਿਆਂ ਨਾਲ ਗਈ ਨਹੀਂ ਇਸ ਲਈ, ਇਹ ਮੰਨੇ ਨਹੀਂ ਤੇ ਮੈਂ ਕਿਹਾ ਬੱਚਿਆਂ ਨੇ ਉੱਥੇ ਜਾ ਕੇ ਹੱਸਣਾ ਖੇਡਣਾ ਨੱਚਣਾ ਟੱਪਣਾ, ਮੈਂ ਇਹਨਾਂ 'ਚ ਕੀ ਕਰਨਾ। ਤੇ ਮੈਂ ਆਪਣੇ ਬੱਚਿਆਂ ਨੂੰ ਟੈਲੀਫੋਨ ਕਰਕੇ ਕਹਿ ਦਿੱਤਾ ਕਿ ਮੈਂ ਆਪਣੇ ਭਰਾ ਭਰਜਾਈ ਕੋਲ ਰਵਾਂਗੀ, ਤੁਸੀਂ ਜਾਓ ਘੁੰਮ ਫਿਰ ਆਓ।
ਨਾ ਨਾ ਭੂਆ ਜੀ, ਮੈਂ ਤੇ ਇੱਕ ਰਾਤ ਲਾ ਕੇ ਆਈ ਆ ਤੇ ਪਿੱਛੋਂ ਮੇਰੇ ਸੱਸ ਸਹੁਰੇ ਦੀ ਵੇਖੋ ਕਿੰਨੀ ਬੇਇੱਜ਼ਤੀ ਹੋਈ, ਤੇ ਕੀਤੀ ਵੀ ਕਿੰਨੇ? ਮੰਜੂ ਦੀਦੀ ਨੇ। ਮੈਂ ਨਹੀਂ ਆਪਣੇ ਸੱਸ ਸਹੁਰੇ ਦੀ ਇੰਨੀ ਬੇਇੱਜ਼ਤੀ ਹੋਣ ਦੇਣੀ।
ਇਹ ਤੇ ਦੇਖਣਾ ਪੁੱਤ, ਅੱਜ ਕੱਲ੍ਹ ਰਿਸ਼ਤੇਦਾਰੀਆਂ ਕਿਹੋ ਜਿਹੀਆਂ ਵੀ ਵੱਡਿਆਂ ਦੀਆਂ ਵੱਡਿਆਂ ਤੱਕ ਹੀ ਸੀਮਤ ਹੈ, ਤੇ ਹੈ ਤੇ ਸਕੀ ਭਣੇਵੀਂ ਹੈ ਨਾ, ਤੇ ਫੇਰ ਕੀ ਉਹਦੇ ਘਰ ਚਲੇ ਗਏ ਤੇ।
ਇਹ ਤੇ ਭੂਆ ਜੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਨਾ, ਉਹਨਾਂ ਨੇ ਰਿਸ਼ਤੇ ਦੀ ਮਾਨ ਮਰਿਆਦਾ ਰੱਖੀ।
ਉਹਨਾਂ ਰੱਖੀ ਉਹ ਨਹੀਂ, ਮਾਸੀ ਦਾ ਦਿਲ ਕੀਤਾ ਭਣੇਵੀਂ ਨੂੰ ਮਿਲਣ ਦਾ, ਤੇ ਭਣੇਵੀਂ ਨੂੰ ਬੁਰਾ ਲੱਗ ਗਿਆ ਕਿ ਮੇਰੇ ਆ ਘਰ ਕਿਉਂ ਆਏ, ਤੇ ਇਹ ਕੋਈ ਰਿਸ਼ਤੇਦਾਰੀ ਹੈ? ਤੋਬਾ ਤੋਬਾ, ਮੈਂ ਤਾਂ ਡਰ ਗਈ ਇਹੋ ਜਿਹੀ ਰਿਸ਼ਤੇਦਾਰੀ ਤੋਂ।
ਵੇਖੋ ਭੂਆ ਜੀ, ਤੁਸੀਂ ਮੇਰੀ ਗੱਲ ਸੁਣੋ। ਤੁਸੀਂ ਦੇਖੋ, ਤੁਹਾਡੇ ਨੂੰਹ ਪੁੱਤਰ ਬਾਹਰ ਘੁੰਮਣ ਫਿਰਨ ਗਏ ਤੇ ਤੁਸੀਂ ਕਿਹਾ ਮੇਰੇ ਨੂੰਹ ਪੁੱਤਰ ਘੁੰਮ ਫਿਰ ਆਉਣ, ਮੈਂ ਕੀ ਕਰਨਾ ਉਹਨਾਂ ਨਾਲ ਜਾ ਕੇ, ਤੇ ਮੈਂ ਆਪਣੀ ਭਰਜਾਈ ਵੱਲ ਰਹਿ ਆਉਂਦੀ ਹਾਂ 2 ਦਿਨ। ਸਾਰੇ ਭੂਆ ਜੀ ਤੁਹਾਡੇ ਵਰਗੇ ਨਹੀਂ ਹੁੰਦੇ। ਭੂਆ ਜੀ, ਇਹ ਤੇ ਮੈਂ ਨਾ ਘਰ ਆਉਂਦੀ ਟੈਚੀ ਲੈਣ ਵਾਸਤੇ, ਨਾ ਤੁਸੀਂ ਮੈਨੂੰ ਦੱਸਦੇ ਤੇ ਨਾ ਮੈਂ ਮੰਜੂ ਦੀਦੀ ਵੱਲ ਜਾਂਦੀ, ਨਾ ਮੈਨੂੰ ਸਾਰੀ ਗੱਲ ਦਾ ਪਤਾ ਲੱਗਦਾ। ਹਾਏ ਭੂਆ ਜੀ, ਉਹਨਾਂ ਦੇ ਅੱਗੇ ਜਿਹੜਾ ਪਾਣੀ ਰੱਖਿਆ ਹੋਇਆ, ਸੜਿਆ ਜਿਹਾ ਪਾਣੀ, ਉਹ ਪਾਣੀ ਦੀ ਸ਼ਕਲ ਵੇਖਣ ਨੂੰ ਜੀ ਨਾ ਕਰੇ। ਤੇ ਜਿਹੜੀ ਚਾਹ, ਹਾਏ ਭੂਆ ਜੀ, ਮੈਂ ਤੁਹਾਨੂੰ ਕੀ ਦੱਸਾਂ, ਚਾਹ ਤੇ ਐਂ ਲੱਗਦਾ ਸੀ ਜਿਵੇਂ ਫੋਕਾ ਪਾਣੀ ਉਬਾਲ ਕੇ ਤੇ ਉਹਨਾਂ ਦੇ ਅੱਗੇ ਰੱਖਤਾ ਹੋਵੇ। ਤੇ ਭੂਆ ਜੀ, ਬਿਸਕੁਟ ਸੜੇ ਜੇ, ਸਲਾਬੇ ਜੇ, ਉਹ ਬਿਸਕੁਟ ਮੇਰੇ ਅੱਗੇ ਵੀ ਕੀਤੇ ਮੰਜੂ ਦੀਦੀ ਨੇ। ਕਹਿੰਦੀ, ਭਾਬੀ ਐ ਲਓ ਫੜੋ ਬਿਸਕੁਟ ਲਵੋ। ਮੈਂ ਤੇ ਇੰਝ ਹੀ ਫੜਿਆ ਤੇ ਇੰਝ ਹੀ ਰੱਖਤਾ। ਇਹੋ ਜਿਹੇ ਬਿਸਕੁਟ! ਮੈਂ ਤੇ ਆਪਣੇ ਸੱਸ ਸਹੁਰੇ ਨੂੰ ਨਾ ਐਡੇ ਵਧੀਆ ਬਿਸਕੁਟ ਖਵਾਨੀ ਆ। ਹਾਏ ਹਾਏ, ਸਕੀ ਭਣੇਵੀਂ ਹੋ ਕੇ ਤੇ ਉਹਨਾਂ ਦਾ ਇਹ ਹਾਲ ਕਰਨ ਦਈ ਹੈ। ਹਾਏ ਭੂਆ ਜੀ, ਮੇਰੇ ਕੋਲੋਂ ਤੇ ਇਹ ਗੱਲ ਬਰਦਾਸ਼ਤ ਨਹੀਂ ਜੇ ਹੋਈ। ਮੈਂ ਤੇ ਆਪਣੇ ਸੱਸ ਸਹੁਰੇ ਦੀ ਹੱਥੀਂ ਛਾਵਾਂ ਕਰਦੀ ਜੇ।
ਪੁੱਤ ਮੈਂ ਤੇ ਆ
Oh my God.
ਤੱਤਾ ਠੰਡਾ, ਕੀ ਖਾਣਾ, ਕੀ ਪੀਣਾ, ਕੀ ਖਾਓਗੇ, ਕੀ ਲਓਗੇ, ਮੈਂ ਤੇ ਦਿਨ ਰਾਤ ਉਹਨਾਂ ਦੇ ਅੱਗੇ ਪਿੱਛੇ ਹੁੰਦੀ ਫਿਰਦੀ ਆ। ਹਾਏ, ਉਹਨੇ ਇਹ ਵੀ ਖਿਆਲ ਨਹੀਂ ਕੀਤਾ। ਹਾਏ, ਉਹਨਾਂ ਦੀ ਸਿਹਤ ਨਾਲ ਹੀ ਖਿਲਵਾੜ ਕਰੀ ਜਾਂਦੀ ਸੀ।
ਨਾ ਪੁੱਤ ਰੋ ਨਾ, ਮੇਰੇ ਤੇ ਆਪਣੇ ਦਿਲ ਨੂੰ ਕੁਝ ਹੋਣ ਲੱਗ ਪਏ ਕਿ ਮੇਰੇ ਭਰਾ ਭਰਜਾਈ ਨੇ ਇਹ ਕੁਝ ਕੀਤਾ ਨਾ, ਫੇਰ ਸੱਕੀ ਭਣੇਵੀਂ ਨੇ। ਤੂੰ ਫਿਕਰ ਨਾ ਕਰ, ਮੈਂ ਆਂਦੇ ਆ ਨਾ ਤੇ ਮੈਂ ਉਹਨਾਂ ਨੂੰ ਕਹਿਣਾ ਮੈਂ ਅੱਜ ਤੋਂ ਬਾਅਦ ਤੁਹਾਨੂੰ ਮੰਜੂ ਦੇ ਘਰ ਨਹੀਂ ਜੇ ਪੈਰ ਪਾਉਣ ਦੇਣਾ।
ਹਾਏ ਭੂਆ ਜੀ, ਤੁਸੀਂ ਕੋਈ ਇਹੋ ਜਿਹੀ ਗੱਲ ਨਾ ਕਰਿਓ।
ਉਹ ਜਿਹੜੀਆਂ ਭਾਬੀਆਂ ਹੁੰਦੀਆਂ ਜੇ ਨਾ, ਆਪਣੇ ਪੇਕਿਆਂ ਦੀ ਕੋਈ ਗੱਲ ਨਹੀਂ ਜੇ ਬਾਹਰ ਨਿਕਲਣ ਦਿੰਦੀਆਂ। ਇਹੀ ਜੇ ਤੁਸੀਂ ਉਹਨਾਂ ਨਾਲ ਏਦਾਂ ਕੀਤਾ ਹੁੰਦਾ ਤਾਂ ਉਹਨਾਂ ਨੇ ਸਾਰੀ ਸ਼ਹਿਰ 'ਚ ਤੁਹਾਡੀ ਭੰਡੀ ਪਾ ਦੇਣੀ ਸੀ।
ਹਾਏ ਹਾਏ, ਇੰਨੀ ਮਾੜੀ ਭਣੇਵੀਂ।
ਹਾਏ।
ਚੱਲ ਦੇਖਨੀ, ਕੋਈ ਨਹੀਂ, ਤੂੰ ਜਾ, ਕੋਈ ਗੱਲ ਨਹੀਂ ਪੁੱਤ, ਤੂੰ 2-4 ਦਿਨ ਕੱਟ ਕੇ ਆ। ਮੈਂ ਆਪਣੇ ਭਰਾ ਭਰਜਾਈ ਦਾ ਪੂਰਾ ਧਿਆਨ ਰੱਖਾਂਗੀ, ਤੂੰ ਫਿਕਰ ਨਾ, ਹੁਣ ਨਹੀਂ ਮੈਂ ਇਹਨੂੰ ਕਿਤੇ ਜਾਣ ਦੇਣਾ। ਤੂੰ ਚਿੰਤਾ ਨਾ ਕਰ ਕਿਸੇ ਗੱਲ, ਇਹੋ ਜਿਹੀ ਨੂੰਹ ਤੇ ਮੈਨੂੰ ਮਿਲਣੀ ਚਾਹੀਦੀ ਸੀ।
ਨਹੀਂ ਭੂਆ ਜੀ, ਮੈਂ ਤੁਹਾਡੇ ਪੈਰੀਂ ਹੱਥ ਲਾਂਦੀ ਜੇ, ਮੈਂ ਹੱਥ ਜੋੜਦੀ ਜੇ ਤੁਹਾਡੇ ਅੱਗੇ, ਮੰਮੀ ਡੈਡੀ ਨਾਲ ਕੋਈ ਗੱਲ ਨਾ ਕਰ ਬੈਠੇ ਹੋ।
ਨਹੀਂ ਪੁੱਤ, ਨਹੀਂ ਕਰਦੀ, ਨਹੀਂ ਕਰਦੀ, ਉਹਨਾਂ ਦਿਲ ਦੁਖੇਗਾ ਬੜਾ। ਨਾਲੇ ਮੈਨੂੰ ਪਤਾ ਮੇਰੇ ਭਰਾ ਦਾ ਬੀਪੀ ਘਟ ਜਾਂਦਾ ਝੱਟ, ਦਿਲ ਦਾ ਥੋੜਾ ਵਾ। ਤੂੰ ਚਿੰਤਾ ਨਾ ਕਰ, ਮੈਂ ਜਾਣ ਨਹੀਂ ਦੇਣਾ, ਨਾ ਮੈਂ ਗੱਲ ਕਰਨੀ।
ਨਾ ਜਦੋਂ ਉਹਨਾਂ ਦੀ ਭੈਣ ਹੀ ਮਰ ਗਈ ਉਹਨਾਂ। ਭੂਆ ਜੀ, ਇਹ ਤੇ ਮੈਂ ਘਰ ਟੈਚੀ ਲੈਣ ਨਾ ਆਂਦੀ।
ਨਹੀਂ ਨਹੀਂ ਨਹੀਂ।
ਤੇ ਨਾ ਉੱਧਰ ਸਿਰ ਤੇ ਪਰ ਮੰਮੀ ਡੈਡੀ ਮੰਜੂ ਦੀਦੀ ਵੱਲ ਕੀ ਕਰਨ ਚਲੇ ਗਏ?
ਮੇਰਾ ਬੈਗ ਰਹਿ ਗਿਆ। ਉਹ ਕਹਿੰਦੇ ਮੇਰਾ ਦਿਲ ਬੜਾ ਕਰਦਾ ਮਿਲਣ ਨੂੰ।
ਤੁਹਾਨੂੰ ਪਤਾ ਮੈਨੂੰ ਮੰਜੂ ਦੀ ਦਾ ਫੋਨ ਆਇਆ।
ਕੀ ਕਹਿੰਦੇ?
ਉਹ ਕਹਿੰਦੇ ਆ ਕਿ ਤੇਰੇ ਮੰਮੀ ਡੈਡੀ ਮੇਰੇ ਵੱਲ ਆ ਗਏ ਆ, ਤੇ ਜੇ ਉਹਨਾਂ ਦੀ, ਸੌਰੀ, ਜੇ ਉਹਨਾਂ ਦੀ ਭੈਣ ਹੀ ਨਹੀਂ ਹੈਗੀ।
ਭੈਣ।
ਸਾਰਾ ਸੀਨ ਹੀ ਸਾਰਾ ਸੀਨ ਹੀ ਗਲਤ ਕੀਤਾ।
ਗਲਤ ਹੋ ਗਿਆ ਨਾ।
ਹਾਂ।
ਦੁਬਾਰਾ ਕਰੋ।
ਭੈਣ ਜੀ, ਰੋਟੀ ਖਾ ਲਈ ਤੁਸੀਂ?
ਉਹ ਬਥੇਰਾ ਖਾ ਲੈਣਾ ਵਾ ਆਫਿਸ ਜਾ ਕੇ, ਕਦੀ ਪਤਲੀਆਂ ਪੂੜੀਆਂ ਖਾ ਲਈਆਂ, ਕਦੀ ਮੋਟੀਆਂ ਪੂੜੀਆਂ ਖਾ ਲਈਆਂ, ਕਦੀ ਉਹ ਪੂੜੀਆਂ ਖਾ ਲਈਆਂ। ਇਹ ਇੱਕ ਹੀ ਬੜੀ ਆ।
ਇਹ ਖਾਣਾ ਵਾ, ਸਾਰੇ ਪੈਸੇ ਤੇ ਘਰੇ ਲਿਆ ਕੇ ਰੱਖਦਾ, ਗੱਲੇ ਦੇ ਉੱਤੇ ਤੁਸੀਂ ਕੈਮਰਾ ਲਵਾਇਆ ਵਾ, ਕੱਲੇ ਕੱਲਾ ਨੋਟ ਉੱਥੇ ਤੁਹਾਨੂੰ ਦਿਖਦਾ ਕਿੰਨੇ ਗਿਣੇ ਆ, ਤੇ ਉਹ ਫਿਰ ਕਿਸ ਤਰ੍ਹਾਂ ਉਹਦੇ ਵਿੱਚੋਂ ਕੁੰਡੀ ਵੱਜ ਸਕਦੀ ਆ? ਤੇ ਕੁੰਡੀ ਆ ਇੱਕ 20 ਰੁਪਏ ਦੀ, ਕੋਈ ਨਹੀਂ, ਦੋ ਲੈ ਆਵਾਂ।
ਚੱਲ ਮੇਰੇ ਲਈ ਤੇ ਲੈ ਕੇ ਆਈ, ਬਾਅਦ ਚੋਂ ਵੇਖਾਂਗੇ।
ਆ ਫਿਰ ਜਦੋਂ ਉੱਠੋਗੇ ਦੱਸ ਦਿਓ, ਫਿਰ ਮੈਂ ਚੱਲਦਾ ਸੀ।
ਪਹਿਲਾਂ ਇਹਨਾਂ ਦਾ।
ਨਹੀਂ, ਮੈਂ ਬੋਲਦਾ ਉਸ ਤੋਂ ਬਾਅਦ।
ਨਹੀਂ।
ਨਹੀਂ, ਮੈਂ ਉਹ ਹੋ ਗਿਆ ਨਾ ਤੇਰਾ ਆਹ
ਇਹਨਾਂ ਦਾ ਹੈਗਾ ਸੀ ਨਾ।
ਤੇਰਾ ਹੋ ਗਿਆ ਗੋਲਡੀ ਦਾ, ਫਿਰ ਬਾਅਦ ਚ।
ਹੁਣ ਮੈਂ ਬੋਲਦਾ।
1, 2, 3।